ਹੈਲੋ ਦੋਸਤੋ, ਮੈਂ doctor Prem, Prem chiropractic clinic Mandi Kalan ਤੋਂ ਅੱਜ ਫੇਰ ਇੱਕ ਨਵੇਂ ਪੇਸ਼ੈਂਟ ਨੂੰ ਲੈ ਕੇ ਹਾਜ਼ਰ ਹੋਏ ਹਾਂ। ਆਸ਼ਾ ਕਿ ਇਹ ਵੀਡੀਓ ਵੀ ਤੁਹਾਨੂੰ, ਜਿਵੇਂ ਸਾਡੀ ਪਹਿਲਾਂ ਦੀ ਵੀਡੀਓ ਨੂੰ ਤੁਸੀਂ ਪਿਆਰ ਦੇ ਰਹੇ ਹੋ, ਵੱਧ ਤੋਂ ਵੱਧ ਦੇਖ ਰਹੇ ਹੋ, ਸ਼ੇਅਰ ਕਰ ਰਹੇ ਹੋ, ਆਸ਼ਾ ਕਰਦਾ ਕਿ ਇਹ ਵੀਡੀਓ ਵੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ ਔਰ ਉਹਨਾਂ ਮਰੀਜ਼ਾਂ ਤੱਕ ਇਹ ਵੀਡੀਓ ਵੀ ਤੁਸੀਂ ਪਹੁੰਚਾਉਣ ਦਾ ਯਤਨ ਕਰੋਗੇ ਜੋ ਘਰਾਂ ਦੇ ਵਿੱਚ ਦਰਦ ਨਾਲ ਜੂਝ ਰਹੇ ਨੇ। ਸਾਡੇ ਕੋਲੇ ਬਾਪੂ ਮਹਿੰਦਰ ਸਿੰਘ, ਉਮਰ ਇਹਨਾਂ ਦੀ ਛਿਆਹਠ ਸਾਲ ਹੈ, ਪਿੰਡ ਕੋਟਭਾਰਾ, ਜ਼ਿਲ੍ਹਾ ਬਠਿੰਡਾ ਤੋਂ ਇਹ ਸਾਡੇ ਕੋਲ ਅੱਜ ਤੋਂ ਤਿੰਨ ਦਿਨ ਪਹਿਲਾਂ ਆਏ ਸੀ ਔਰ ਕਾਫੀ ਦਰਦ ਨਾਲ ਪਰੇਸ਼ਾਨ ਸੀ। ਲੱਤ ਦੇ ਵਿੱਚ ਦਰਦ ਸੀ, ਸਾਇਟਿਕਾ ਪੇਨ ਬਣੀ ਹੋਈ ਸੀ ਬਾਪੂ ਜੀ ਦੇ। ਔਰ ਅੱਜ ਤਿੰਨ ਦਿਨ, ਤੀਜਾ ਦਿਨ ਇਹਨਾਂ ਦਾ ਜੋ ਹੈ ਆਪਣੇ ਕਲੀਨਿਕ ਤੇ। ਅਸੀਂ ਇਹਨਾਂ ਨੂੰ ਜੋ ਅਸੀਂ ਟਰੀਟਮੈਂਟ ਦਿੰਨੇ ਆ, ਉਹ ਖਾਸ ਖਾਸ ਤੁਹਾਨੂੰ ਜ਼ਰੂਰ ਇਸ ਵੀਡੀਓ ਜ਼ਰੀਏ ਦਿਖਾਉਣ ਦੀ ਵੀ ਕੋਸ਼ਿਸ਼ ਕਰਾਂਗੇ। ਤੁਸੀਂ ਇਸ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਔਰ ਇੱਕ ਤੁਹਾਡੇ ਚਰਨਾਂ ਦੇ ਵਿੱਚ ਵੀ ਗੁਜ਼ਾਰਿਸ਼ ਕਰਦਾ ਕਿ ਜੇ ਹਜੇ ਵੀ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪ੍ਰੇਮ ਕੈਰੋਪ੍ਰੈਕਟਿਕ ਕਲੀਨਿਕ ਮੰਡੀ ਕਲਾਂ ਤੁਸੀਂ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਰੋ, ਤਾਂ ਜੋ ਚੈਨਲ ਨੂੰ ਵੀ ਹੁੰਗਾਰਾ ਮਿਲੇ ਔਰ ਇਹ ਵੀਡੀਓ ਉਹਨਾਂ ਮਰੀਜ਼ਾਂ ਤੱਕ, ਉਹਨਾਂ ਘਰਾਂ ਤੱਕ ਪਹੁੰਚ ਸਕੇ ਜਿੱਥੇ ਦਰਦ ਨਾਲ ਇਸ ਤਰ੍ਹਾਂ ਦੇ ਜੋ ਲੋਕ ਨੇ ਦਰਦ ਨਾਲ ਆਪਣਾ ਜੋ ਹੈ ਜੀਵਨ ਸਫ਼ਰ ਕਰ ਰਹੇ ਨੇ। ਔਰ ਮੈਂ ਅੰਤ ਵਿੱਚ ਫੇਰ ਤੁਹਾਨੂੰ ਇਹੀ ਕਰਦਾ ਕਹਿਣਾ ਕਿ ਜ਼ਰੂਰ ਤੁਸੀਂ ਇਸ ਵੀਡੀਓ ਨੂੰ ਉਹਨਾਂ ਘਰਾਂ ਤੱਕ, ਉਹਨਾਂ ਮਰੀਜ਼ਾਂ ਤੱਕ ਜ਼ਰੂਰ ਪਹੁੰਚਾਇਓ। ਹੁਣ ਸਿੱਧਾ ਅਸੀਂ ਪੇਸ਼ੈਂਟ ਨੂੰ ਕੈਰੋਪ੍ਰੈਕਟਿਕ ਟਰੀਟਮੈਂਟ ਵੀ ਦੇ ਕੇ ਦਿਖਾਵਾਂਗੇ ਤੁਹਾਨੂੰ, ਔਰ ਉਸ ਤੋਂ ਪਹਿਲਾਂ ਅਸੀਂ ਜੋ ਡੀਪ ਟਿਸ਼ੂ ਮਸਾਜ ਹੈ, ਲੇਜ਼ਰ ਥੈਰੇਪੀ ਹੈ, ਜੋ ਵੀ ਅਸੀਂ ਕਪਿੰਗ ਥੈਰੇਪੀ ਇਸ ਟਰੀਟਮੈਂਟ ਜ਼ਰੀਏ ਦਿੰਦੇ ਹਾਂ, ਉਹ ਵੀ ਤੁਹਾਨੂੰ ਅਸੀਂ ਦੇ ਕੇ ਦਿਖਾਵਾਂਗੇ। ਸਾਡੀ ਆਸ਼ਾ ਕਰਦਾ ਕਿ ਤੁਹਾਨੂੰ ਜ਼ਰੂਰ ਇਹ ਵੀਡੀਓ ਪਸੰਦ ਆਵੇਗੀ। ਹੁਣ ਅਸੀਂ ਸਿੱਧਾ ਤੁਹਾਨੂੰ ਪੇਸ਼ੈਂਟ ਪਰ ਲੈ ਕੇ ਚੱਲਦੇ ਹਾਂ।
ਸੋ ਦੋਸਤੋ, ਅਸੀਂ ਬਾਪੂ ਜੀ ਨੂੰ ਜੋ ਡੀਪ ਟਿਸ਼ੂ ਮਸਾਜ ਹੈ ਉਹ ਦੇਣ ਜਾ ਰਹੇ ਹਾਂ। ਅੱਜ ਬਾਪੂ ਜੀ ਦਾ ਤੀਜਾ ਦਿਨ ਹੈ ਔਰ ਤੁਹਾਡੇ ਸਾਹਮਣੇ ਇਹ ਸਾਡੀ ਪਹਿਲੀ ਵੀਡੀਓ ਆ ਜੋ ਅਸੀਂ ਮਸਾਜ ਦੇ ਕੇ ਵੀ ਤੁਹਾਨੂੰ ਦਿਖਾਵਾਂਗੇ। ਔਰ ਆਸ਼ਾ ਕਰਦਾ ਕਿ ਅੱਜ ਬਾਪੂ ਜੀ ਸਾਡੇ ਤੋਂ ਕੰਪਲੀਟ ਆਪਣਾ ਜਿਹੜਾ ਦਰਦ ਹੈ ਮੁਕਤ ਹੋ ਕੇ ਜਾਣ। ਡੀਪ ਟਿਸ਼ੂ ਮਸਾਜ ਅਸੀਂ ਜੋ ਬਾਪੂ ਜੀ ਨੂੰ ਦੇਣ ਜਾ ਰਹੇ ਹਾਂ। ਬਾਪੂ ਜੀ, ਕੋਈ ਦਰਦ ਤਾਂ ਨਹੀਂ ਹੁੰਦਾ ਹੁਣ?
ਨਹੀਂ, ਕੋਈ ਗੱਲ ਨਹੀਂ, ਮੁੱਲੀ ਹੋਇਆ।
ਠੀਕ ਹੈ। ਜਿਵੇਂ ਪਹਿਲੇ ਦਿਨ ਦਰਦ ਹੋ ਰਿਹਾ ਸੀ?
ਪਹਿਲਾਂ ਜ਼ਿਆਦਾ ਸੀ, ਉਦੋਂ ਬਹੁਤ ਘੱਟ।
ਠੀਕ ਠੀਕ ਹੈ ਜੀ।
ਸੋ ਅੱਜ ਜਿਵੇਂ ਦੱਸ ਦੇਵਾਂ ਕਿ ਤੀਸਰਾ ਦਿਨ ਹੈ ਬਾਪੂ ਜੀ ਦਾ। ਅਸੀਂ ਇਹਨਾਂ ਨੂੰ ਡੀਪ ਟਿਸ਼ੂ ਮਸਾਜ ਜੋ ਅਸੀਂ ਕਲੀਨਿਕ 'ਤੇ ਸਭ ਤੋਂ ਪਹਿਲਾਂ ਪੇਸ਼ੈਂਟ ਦੀ ਟਰੀਟਮੈਂਟ ਸ਼ੁਰੂ ਕਰਨ ਤੋਂ ਪਹਿਲਾਂ ਜੋ ਅਸੀਂ ਸਟਾਰਟ ਕਰਦੇ ਹਾਂ, ਉਹ ਅਸੀਂ ਦੇਣ ਜਾ ਜਾ ਰਹੇ ਹਾਂ ਬਾਪੂ ਜੀ ਨੂੰ। ਸੋ ਦੋਸਤੋ, ਤੁਸੀਂ ਦੇਖਿਆ ਕਿ ਅਸੀਂ ਬਾਪੂ ਜੀ ਨੂੰ ਮਸਾਜ, ਡੀਪ ਟਿਸ਼ੂ ਮਸਾਜ ਦੇ ਚੁੱਕੇ ਹਾਂ। ਹੁਣ ਅਸੀਂ ਹਜਾਮਾ ਕਪਿੰਗ ਬਾਪੂ ਜੀ ਨੂੰ ਦੇਣ ਜਾ ਰਹੇ ਹਾਂ। ਲੰਬਰ ਏਰੀਏ 'ਤੇ, ਕਮਰ ਦੇ ਮਣਕਿਆਂ ਦੇ ਉੱਪਰ ਜੋ ਮਸਲ ਸਪੈਮ ਆ ਜਾਂਦਾ, ਉਹਨਾਂ ਨੂੰ ਸੌਫਟ ਕਰਨ ਦੇ ਲਈ ਅਸੀਂ ਜੋ ਕੱਪ ਥੈਰੇਪੀ, ਜੋ ਕਪਿੰਗ ਥੈਰੇਪੀ ਹੁੰਦੀ ਹੈ, ਉਹ ਅਸੀਂ ਦੇਣ ਜਾ ਰਹੇ ਹਾਂ। ਬਾਪੂ ਜੀ, ਜ਼ਿਆਦਾ ਟਾਈਟ ਤਾਂ ਨਹੀਂ ਹੈ?
ਬਸ ਠੀਕ ਆ ਸਰ।
ਠੀਕ ਹੈ ਜੀ।
ਬਸ ਬਹੁਤ।
ਸਾਈਟਿਕ ਨਰਵ ਹੁੰਦੀ ਹੈ ਜਿੱਥੇ ਮੈਂ ਕੱਪ ਲਗਾ ਰਿਹਾ, ਜੋ ਕਾਫੀ ਪੇਨਫੁੱਲ ਇਹ ਕਰਦੀ ਹੈ। ਜੋ ਲੱਤ ਦੇ ਵਿੱਚ ਦਰਦ ਜਾਂਦਾ, ਉਹ ਸਾਈਟਿਕ ਨਰਵ ਦੇ ਕਾਰਨ ਜਾਂਦਾ।
ਦਰਦ ਬਹੁਤ।
ਔਰ ਅਸੀਂ ਬਾਪੂ ਜੀ ਦੇ ਲੰਬਰ ਏਰੀਆ ਦੇ ਵਿੱਚ ਕੱਪ ਥੈਰੇਪੀ, ਦੇਖੋ, ਤੁਸੀਂ ਦੇਖ ਸਕਦੇ ਹੋ, ਇਹ ਕੱਪ ਥੈਰੇਪੀ ਦੇ ਨਾਲ ਇਸ ਤਰ੍ਹਾਂ ਜੋ ਖੂਨ ਹੁੰਦਾ ਨਾ ਮਸਲ ਦੇ ਵਿੱਚ, ਉੱਪਰ ਆ ਜਾਂਦਾ। ਔਰ ਇਹ ਦੇਖੋ, ਡਾਰਕ ਸਰਕਲ ਹੋਏ ਹੋਏ ਨੇ। ਦੋਸਤੋ, ਇਹ ਚਾਰ ਤੋਂ ਪੰਜ ਦਿਨ ਜੋ ਰਹਿੰਦੇ ਨੇ ਇਹ, ਔਰ ਫਿਰ ਇਹ ਆਪਣੇ ਆਪ ਹੀ ਮਿਟ ਜਾਂਦਾ ਜੋ ਡਾਰਕ ਸਰਕਲ ਹੁੰਦਾ। ਅਸੀਂ ਹੁਣ ਇਹ ਜੋ ਕਪਿੰਗ ਥੈਰੇਪੀ ਬਾਪੂ ਜੀ ਨੂੰ ਦਿੱਤੀ ਹੈ, ਇਹ ਪੰਜ ਤੋਂ ਦਸ ਮਿੰਟ ਅਸੀਂ ਅਪਲਾਈ ਕਰਾਂਗੇ ਇਹਨਾਂ ਦੀ ਬਾਡੀ 'ਤੇ, ਔਰ ਇਸ ਤੋਂ ਬਾਅਦ ਅਸੀਂ ਜੋ ਇਹ ਕੱਪ ਜਿਹੜਾ ਹੈਗਾ ਲਾਹ ਕੇ ਵੀ ਤੁਹਾਨੂੰ ਦਿਖਾਵਾਂਗੇ। ਦੋਸਤੋ, ਅਸੀਂ
ਤੇ ਲਾਦਾ ਖੂਨ ਦਾ ਠੀਕ ਹੋਈ ਜੇ ਮਸਲਾ?
ਹਾਂਜੀ ਹਾਂ, ਇਹ ਚਾਰ ਪੰਜ ਦਿਨਾਂ 'ਚ ਬਾਪੂ ਉੱਡ ਜਾਂਦਾ ਹੁੰਦਾ।
ਠੀਕ ਹੈ ਜੀ।
ਜੋ ਇਹ ਡਾਰਕ ਸਰਕਲ ਹੋ ਜਾਂਦੇ ਆ ਨਾ, ਇਹ ਚਾਰ ਪੰਜ ਦਿਨਾਂ ਦੇ ਵਿੱਚ ਆਪਣੇ ਆਪ ਉੱਡ ਜਾਂਦਾ।
ਠੀਕ ਹੈ ਜੀ। ਠੀਕ।
ਹਾਂ, ਬੋਲਿਓ ਨਾ ਹੁਣ। ਸੋ ਦੋਸਤੋ, ਹੁਣ ਅਸੀਂ ਲੇਜ਼ਰ ਥੈਰੇਪੀ ਜੋ ਕਲੀਨਿਕ 'ਤੇ ਅਸੀਂ ਯੂਜ਼ ਕਰਦੇ ਹਾਂ ਹਰ ਇੱਕ ਪੇਸ਼ੈਂਟ 'ਤੇ, ਉਹ ਬਾਪੂ ਜੀ ਨੂੰ ਦੇਣ ਜਾ ਰਹੇ ਹਾਂ। ਲੇਜ਼ਰ ਥੈਰੇਪੀ ਦੇ ਨਾਲ ਕੀ ਹੁੰਦਾ, ਜੋ ਮਸਲ ਦੇ ਵਿੱਚ ਸੈੱਲ ਡੈੱਡ ਹੋ ਗਏ ਹੁੰਦੇ ਨੇ, ਉਹਨਾਂ ਨੂੰ ਇਹ ਐਕਟਿਵ ਕਰਨ ਦੀ ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਲੇਜ਼ਰ ਥੈਰੇਪੀ ਨਾਲ ਉਹ ਸੈੱਲ ਜਿਹੜੇ ਡੈੱਡ ਸੈੱਲ ਨੇ ਉਹ ਐਕਟਿਵ ਹੋ ਜਾਣ, ਤਾਂ ਕਿ ਆਪਣਾ ਕੰਮ ਕਰਨਾ ਮਸਲ ਦੇ ਵਿੱਚ ਸ਼ੁਰੂ ਕਰ ਦੇਣ। ਸਾਇਟਿਕ ਨਰਵ 'ਤੇ ਵੀ ਅਸੀਂ ਲੇਜ਼ਰ ਥੈਰੇਪੀ ਬਾਪੂ ਜੀ ਨੂੰ ਦੇ ਰਹੇ ਹਾਂ।
ਸੋ ਦੋਸਤੋ, ਹੁਣ ਅਸੀਂ ਬਾਪੂ ਮਹਿੰਦਰ ਸਿੰਘ ਜੀ ਨੂੰ ਕੈਰੋਪ੍ਰੈਕਟਿਕ ਟ੍ਰੀਟਮੈਂਟ ਦੇਣ ਜਾ ਰਹੇ ਹਾਂ। ਬਾਪੂ ਜੀ, ਬਾਡੀ ਬਿਲਕੁਲ ਲੂਜ਼ ਰੱਖਣੀ ਆ, ਠੀਕ ਹੈ ਜੀ?
ਠੀਕ ਹੈ ਜੀ।
ਔਰ ਨੱਕ ਰਾਹੀਂ ਸਾਹ ਲੈਣਾ ਹੈ, ਲੰਬਾ ਸਾਹ ਲੈਣਾ ਹੈ, ਜਦੋਂ ਮੈਂ ਕਿਹਾ ਮੂੰਹ ਰਾਹੀਂ ਛੱਡ ਦੇਣਾ ਹੈ।
ਠੀਕ ਹੈ ਜੀ।
ਹਾਂ, ਸਰੀਰ ਨੂੰ ਬਿਲਕੁਲ ਢਿੱਲਾ ਰੱਖਿਓ। ਹਾਂਜੀ, ਬਾਡੀ ਲੂਜ਼, ਸਾਹ ਲਓ ਜੀ, ਛੱਡੋ ਜੀ। Very good, very good. ਪਤਾ ਲੱਗਦਾ ਬਾਪੂ ਜੀ?
ਹਮ, ਠੀਕ ਹੈ ਜੀ।
ਹਾਂਜੀ, ਸਰੀਰ ਢਿੱਲਾ ਰੱਖਿਓ, ਬਾਡੀ ਲੂਜ਼। Very good. ਠੀਕ ਹੋ ਬਾਪੂ ਜੀ?
ਹਾਂ, ਠੀਕ ਹੈ ਜੀ।
Very good. ਹਾਂ ਹਾਂਜੀ ਬਾਪੂ ਜੀ, ਮਾੜੇ ਮੂੰਹ ਉੱਪਰ ਕਰਿਓ ਗੱਲਾਂ।
ਲਓ ਜੀ।
ਹਾਂਜੀ, ਕਰ ਲਓ ਨੀਚੇ।
ਲਓ ਜੀ।
ਸਰੀਰ ਨੂੰ ਬਿਲਕੁਲ ਢਿੱਲਾ ਰੱਖਿਓ। ਹਾਂਜੀ ਦੋਸਤੋ, ਹੁਣ ਅਸੀਂ ਸੀਟੀ ਜੰਕਸ਼ਨ ਬਾਪੂ ਜੀ ਦਾ ਰਿਲੀਜ਼ ਕਰਨ ਜਾ ਰਹੇ ਹਾਂ। Very good. ਠੀਕ ਹੋ ਬਾਪੂ ਜੀ?
ਠੀਕ ਹੈ ਜੀ।
C T junction cervical and thoracic vertebrae ਦਾ ਜੋ ਜੋੜ ਹੁੰਦਾ, ਉਹਨੂੰ ਅਸੀਂ ਸੀਟੀ ਜੰਕਸ਼ਨ ਬੋਲਦੇ ਹਾਂ। Very good.
ਉਹ ਬੜਾ ਠੀਕ ਹੈ ਜੀ।
ਪੈਂਦੇ ਹੁਣ ਅੱਗੇ ਆ ਜਾ ਕੋਈ। ਸੋ ਦੋਸਤੋ, ਹੁਣ ਅਸੀਂ ਸਰਵਾਈਕਲ ਵਰਟੀਬਰੇ ਦਾ ਜੋ ਥਰਸਟ ਦੇਣ ਜਾ ਰਹੇ ਹਾਂ। ਬਾਪੂ ਜੀ, ਬਾਡੀ ਬਿਲਕੁਲ ਲੂਜ਼ ਰੱਖਣੀ ਹੈ, ਗਰਦਨ ਬਿਲਕੁਲ ਢਿੱਲੀ ਰੱਖਿਓ, ਠੀਕ ਹੈ? Very good. ਠੀਕ ਹੋ?
ਠੀਕ ਹੈ ਜੀ।
ਲੱਗਦਾ ਪਤਾ ਹੈ ਕੁਛ?
ਪੂਰਾ ਬੜਾ ਕਿਵੇਂ ਬੰਦਾ ਹੈ।
ਬਾਡੀ ਬਿਲਕੁਲ ਲੂਜ਼। ਵੈਰੀ ਵੈਰੀ ਗੁੱਡ। ਕਰ ਲਓ ਸਰ। ਮੇਰੇ ਵੱਲ ਪਾਸਾ ਲੈ ਲਓ, ਮੇਰੇ ਵੱਲ ਪਾਸਾ ਲਓ।
ਲਓ ਜੀ।
ਨੀਚੇ ਵਾਲੀ ਲੱਤ ਬਿਲਕੁਲ ਸਟ੍ਰੇਟ ਰੱਖਣੀ ਹੈ, ਸਿੱਧੀ ਰੱਖਣੀ ਹੈ।
ਠੀਕ ਹੈ।
ਹੱਥ ਦੇ ਦਿਓ ਮੈਨੂੰ।
ਹਾਂਜੀ।
ਬਸ ਬਸ, ਠੀਕ ਹੈ, ਠੀਕ ਹੈ। ਉਂਗਲਾਂ 'ਚ ਉਂਗਲਾਂ ਪਾਓ ਜੀ ਤੇ ਰੱਖੋ।
ਠੀਕ ਹੈ।
ਫੇਸ ਬਿਲਕੁਲ ਉੱਪਰ ਰੱਖਣਾ ਤੁਸੀਂ।
ਲਓ ਜੀ।
ਹਾਂ, ਸਰੀਰ ਬਿਲਕੁਲ ਢਿੱਲਾ ਰੱਖਣਾ ਬਾਪੂ ਜੀ, ਠੀਕ ਹੈ? Body loose. ਹਾਂਜੀ, ਸਰੀਰ ਬਿਲਕੁਲ ਢਿੱਲਾ। Very good, very good. ਦੂਸਰੇ ਪਾਸੇ ਚਲੋ।
ਹਾਂ, ਇਹ ਹੱਥ ਦੇ ਦਿਓ ਥੋੜ੍ਹਾ ਜਿਹਾ, ਆ ਜਾਓ। ਫੇਸ ਉੱਪਰ, ਬਾਡੀ ਬਿਲਕੁਲ ਲੂਜ਼ ਰੱਖਣੀ ਹੈ ਬਾਪੂ ਜੀ, ਬਾਡੀ ਲੂਜ਼। ਹਾਂਜੀ, ਵੈਰੀ ਗੁੱਡ। ਹਾਂਜੀ, ਬਾਡੀ ਬਿਲਕੁਲ ਲੂਜ਼, ਵੈਰੀ ਗੁੱਡ, ਵੈਰੀ। ਲਓ, ਸਿੱਧੇ ਹੋ ਜਾਓ ਬਾਪੂ ਜੀ। ਕਰਵਟ ਲੈ ਕੇ ਉੱਠੋ, ਪਾਸਾ ਲੈ ਕੇ ਉੱਠੋ।
ਠੀਕ
ਹਮੇਸ਼ਾ ਜਦੋਂ ਘਰੇ ਵੀ ਉੱਠਣਾ ਨਾ, ਪਾਸਾ ਲੈ ਕੇ ਹੀ ਉੱਠਣਾ ਹੈ।
ਠੀਕ ਹੈ ਜੀ।
ਹਾਂ, ਪਾਸਾ ਲੈ ਕੇ ਉੱਠੋ ਔਰ ਚੱਲ ਕੇ ਦੇਖੋ, ਚੱਲ ਕੇ, ਔਰ ਸਾਨੂੰ ਜ਼ਰੂਰ ਦੱਸਿਓ ਵੀ ਸਰੀਰ ਅੱਗੇ ਨੂੰ ਹਲਕਾ ਹੋਇਆ, ਕਿਵੇਂ ਹੋਇਆ।
ਨਾ ਹੋਇਆ ਗਲਤ ਪਿਆ ਜੀ, ਆਖਿਆ ਹੋਇਆ ਜੀ।
ਹਾਂਜੀ ਬਾਪੂ ਜੀ, ਤੁਸੀਂ ਅੱਜ ਤਿੰਨ ਦਿਨ ਕੰਪਲੀਟ ਕੀਤੇ ਨੇ ਸਾਡੇ ਕੋਲ।
ਹਾਂ ਜੀ, ਤਿੰਨ ਬੰਦੇ ਨਾਲ ਹੀ ਲਗਾ ਜੀ।
ਠੀਕ ਹੈ ਜੀ। ਔਰ ਤਿੰਨ ਦਿਨਾਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਵੀ ਕਿੰਨੇ ਪਰਸੈਂਟ ਤੁਸੀਂ ਠੀਕ ਹੋ?
ਅੱਗੇ ਨਾ ਬਹੁਤ ਠੀਕ ਹੈ, ਅੱਸੀ ਪਰਸੈਂਟ ਸਾਨੂੰ ਲੱਗਦਾ ਜੀ ਫਾਇਦਾ ਜੀ।
ਠੀਕ ਹੈ ਜੀ।
ਹਾਂਜੀ।
ਔਰ ਤੁਸੀਂ ਜਿਹੜੇ ਠੀਕ ਹੋਏ ਹੋ ਬਾਪੂ, ਬਿਨ ਦਵਾਈਆਂ ਤੋਂ ਹੋਏ ਹੋ?
ਹਾਂ, ਇੱਥੇ ਬਿਨ ਦਵਾਈ ਤੋਂ ਜੀ, ਕੋਈ ਟੀਕਾ ਦਵਾਈ ਨਹੀਂ।
ਕੋਈ ਤੁਹਾਡੇ ਟੀਕਾ ਵਗੈਰਾ ਤਾਂ ਨਹੀਂ ਲੱਗਿਆ?
ਹਾਂ, ਇੱਥੇ ਨਹੀਂ ਲੱਗੀ। ਪਹਿਲਾਂ ਮੈਂ ਪਿੰਡ ਪਾਇਆ ਸੀ, ਉੱਥੇ ਤੇ ਲਵਾਈ ਸੀ ਜੱਪੀਆਂ ਲਵਾਈ ਤੇ ਦਵਾਈ ਵੀ ਕਹਿੰਦੇ ਜੇਪੀਆਂ ਲਵਾਈ ਦੋ ਨਾ, ਤੇ ਉਸ ਤੋਂ ਥੋੜਾ ਜਿਹਾ ਫਾਇਦਾ ਹੋਊ, ਬਾਹਲਾ ਫਾਇਦਾ ਨਹੀਂ ਹੋਇਆ ਜੀ।
ਚੇਪੀਆਂ ਲਵਾਈਆਂ ਸੀ ਉਹਨਾਂ ਨਾਲ ਕੋਈ?
ਹੁਣ ਥੋੜਾ ਜਿਹਾ ਫਰਕ ਸੀਗਾ ਉੱਥੇ ਵੀ, ਤੇ ਇੱਥੇ ਜਮਾ ਬਹੁਤ ਫਾਇਦਾ ਜੀ, ਹੁਣ ਅੱਸੀ ਪਚਾਸੀ ਪਰਸੈਂਟ ਫਾਇਦਾ ਹੋਇਆ।
ਠੀਕ ਹੈ ਜੀ, ਠੀਕ ਹੈ ਬਾਪੂ ਜੀ, ਠੀਕ ਹੈ।
ਤਿੰਨ ਦਿਨ ਨਾਲ ਲਗਾ ਲਵਾਇਆ ਹੋਇਆ ਜੀ।
ਅੱਜ ਤਿੰਨ ਦਿਨ ਤੁਸੀਂ ਕੰਪਲੀਟ ਕੀਤੇ ਨੇ।
ਆਪਣੇ ਬਾਬਾ
ਠੀਕ ਹੈ। ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਕੋਟ ਭਾਰਾ ਜੀ।
ਕੋਟ ਭਾਰਾ। ਤੇ ਕੀ ਨਾਮ ਹੈ ਤੁਹਾਡਾ?
ਮਹਿੰਦਰ ਸਿੰਘ ਨਾਮ ਜੀ।
ਮਹਿੰਦਰ ਸਿੰਘ। ਜੋ ਇਹ ਵੀਡੀਓ ਬਾਪੂ ਜੀ ਤੁਹਾਡੀ ਦੇਖ ਰਹੇ ਨੇ ਲੋਕ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਠੀਕ ਹੈ ਜੀ। ਅਸੀਂ ਇਹ ਸੁਨੇਹਾ ਦੇਣਾ ਜੀ, ਪ੍ਰੇਮ ਕਰਕੇ ਕੋਈ ਮੰਡੀ ਕਾ ਬਹੁਤ ਵਧੀਆ ਤੇ ਬਿਨਾਂ ਦਵਾਈ ਤੋਂ ਠੀਕ ਕਰਦੇ ਜੀ। ਰੀੜ੍ਹ ਦੀ ਹੱਡੀ ਦਾ ਦਰਦ ਤੇ ਲੱਤ ਦਾ ਦਰਦ ਮੈਨੂੰ ਬਹੁਤ ਸੀਗਾ, ਠੀਕ ਰਿਹਾ। ਇੱਥੇ ਆ ਕੇ ਜ਼ਰੂਰ ਲੋਕ ਠੀਕ ਕਰਾਊ ਆਪਦਾ।
ਠੀਕ ਹੈ, ਠੀਕ ਹੈ ਬਾਪੂ ਜੀ, ਧੰਨਵਾਦ ਜੀ ਤੁਹਾਡਾ ਸਾਡਾ ਇੰਨਾ ਹੌਸਲਾ ਅਫਜ਼ਾਈ ਕਰਨ ਦੇ ਲਈ।
ਹਾਂ ਹਾਂ ਜੀ ਹਾਂ
ਔਰ ਇਹ ਬਾਈ ਜੀ ਤੁਸੀਂ ਨਾਲ ਆਏ ਹੋ ਬਾਪੂ ਜੀ ਦੇ, ਤੁਹਾਨੂੰ ਕੀ ਲੱਗਦਾ ਬਾਪੂ ਜੀ ਘਰੇ ਕਹਿੰਦੇ ਹੋਣਗੇ ਤੁਹਾਨੂੰ ਵੀ ਕਿੰਨੇ ਕੁ ਠੀਕ ਹੈ?
ਹਾਂ ਨਾ
ਬਹੁਤ ਠੀਕ ਆ ਫਿਰ ਜੀ, ਤੀਜੀ ਵਾਰ ਆਏ ਤਾਂ ਤੀਜੀ ਵਾਰ ਆਏ, ਬਹੁਤ ਠੀਕ ਹੋਇਆ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਅੱਗੇ ਪਹਿਲਾਂ ਬਹੁਤ ਦਰਦ ਹੁੰਦਾ ਸੀ।
ਕਰ ਦਿਓ ਸਟਾਰਟ। ਸੋ ਦੋਸਤੋ, ਇਹ ਸਨ ਬਾਪੂ ਮਹਿੰਦਰ ਸਿੰਘ, ਪਿੰਡ ਕੋਟ ਭਾਰਾ, ਔਰ ਛਿਆਹਠ ਸਾਲ ਬਾਪੂ ਜੀ ਦੀ ਉਮਰ ਸੀ। ਕਮਰ ਦੇ ਵਿੱਚ ਇਹਨਾਂ ਨੂੰ ਕਾਫੀ ਦਰਦ ਸੀਗਾ। ਪਿਛਲੇ ਵੀਹ ਪੱਚੀ ਦਿਨਾਂ ਤੋਂ ਕਹਿੰਦੇ ਦਰਦ ਇਹ ਸਟਾਰਟ ਹੋਇਆ ਸੀਗਾ। ਇਹਨਾਂ ਨੇ ਚੇਪੀਆਂ ਵੀ ਲਵਾਈਆਂ ਸੀ ਔਰ ਦੱਸ ਰਹੇ ਸੀ ਕਿ ਮੈਡੀਸਨ ਵੀ ਖਾਧੀ ਸੀ। ਥੋੜਾ ਬਹੁਤਾ ਉਹਨਾਂ ਨਾਲ ਜੋ ਪੇਨ ਕਿਲਰ ਹੁੰਦੀਆਂ ਨੇ ਉਹਨਾਂ ਨੂੰ ਰਿਲੀਫ ਜ਼ਰੂਰ ਮਿਲਿਆ ਸੀ, ਪਰ ਇਹਨਾਂ ਨੂੰ ਜ਼ਿਆਦਾ ਜਿਹੜਾ ਪੇਨ ਹੈ ਜਿਹੜਾ ਉਹ ਸਾਡੇ ਕੋਲ ਆ ਕੇ ਤਿੰਨ ਦਿਨਾਂ ਦੇ ਵਿੱਚ ਇਹਨਾਂ ਦਾ ਦਰਦ ਹੈ ਜਿਹੜਾ ਉਹ ਕਾਫੀ ਪਰਸੈਂਟ ਠੀਕ ਹੋਇਆ, ਅੱਸੀ ਪਰਸੈਂਟ ਬਾਪੂ ਜੀ।
ਅੱਸੀ ਪਰਸੈਂਟ ਸੀ ਬਾਈ।
ਠੀਕ ਹੈ ਜੀ। ਔਰ ਮੈਂ ਤੁਹਾਡੇ ਚਰਨਾਂ ਦੇ ਵਿੱਚ ਗੁਜ਼ਾਰਿਸ਼ ਕਰਦਾ ਕਿ ਜੇ ਹਜੇ ਵੀ ਤੁਸੀਂ ਮੇਰਾ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ
ਤੇ ਤੁਸੀਂ ਜਰੂਰ ਪ੍ਰੇਮ ਕੈਰੋਪ੍ਰੈਕਟਿਕ ਕਲੀਨਿਕ YouTube ਤੇ ਸਰਚ ਕਰੋ ਔਰ ਸਾਡਾ ਚੈਨਲ ਆ ਜਿਹੜਾ ਉਹ ਜਰੂਰ ਸਬਸਕ੍ਰਾਈਬ ਕਰੋ। ਜੋ ਵੀ ਇਹ ਵੀਡੀਓ ਦੇਖ ਰਿਹਾ, ਮੈਂ ਉਹਨਾਂ ਨੂੰ ਇਹੀ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਉਹਨਾਂ ਮਰੀਜ਼ਾਂ ਤੱਕ ਜੋ ਘਰਾਂ ਦੇ ਵਿੱਚ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ, ਉਹ ਸਾਡੇ ਤੱਕ ਆਉਣ ਤੇ ਆਪਣੇ ਦਰਦ ਨੂੰ ਮੁਕਤੀ ਪਾ ਕੇ ਜਾਣ। ਸੋ ਬਾਪੂ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਠੀਕ ਹੈ, ਧੰਨਵਾਦ।
ਸਾਡੇ ਜੋ ਕਲੀਨਿਕ ਨੂੰ ਤੁਸੀਂ ਇੰਨੇ ਵਧੀਆ ਪੁਆਇੰਟ ਜੋ ਦਿੱਤੇ ਨੇ। ਅੰਤ ਦੇ ਵਿੱਚ ਠੀਕ ਹੈ ਜੀ, ਧੰਨਵਾਦ ਜੀ।
ਸਰ, ਤੁਸੀਂ ਸਾਨੂੰ ਵਧੀਆ ਇਲਾਜ ਕਰਿਆ ਜੀ, ਬਹੁਤ ਵਧੀਆ, ਠੀਕ ਹੈ ਜੀ।
ਅੰਤ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।